ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, C U A E T ਭਾਗੀਦਾਰਾਂ ਲਈ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ ਆਖਰੀ ਤਰੀਕ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ ਕੈਨੇਡਾ I R C C ਨੇ ਹਾਲ ਹੀ ਵਿੱਚ Canada Ukraine Authorization for Emergency Travel Program ਵਿੱਚ ਹਿੱਸਾ ਲੈਣ ਵਾਲੇ ਦੁਆਰਾ ਵਰਕ ਪਰਮਿਟ ਦੀ ਅਰਜ਼ੀ ਦੇਣ ਦੀ ਆਖਰੀ ਮਿਤੀ ਨੂੰ ਵਧਾ ਦਿੱਤਾ ਹੈ। ਓਪਨ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ ਅੰਤਮ ਤਰੀਕ ਹੁਣ ਇਕੱਤੀ ਮਾਰਚ ਦੋ ਹਜ਼ਾਰ ਪੰਦਰਾਂ ਤੇ ਉੱਥੇ ਹੀ C U A E T ਭਾਗੀਦਾਰਾਂ ਲਈ ਜੋ ਇਸ ਸਮੇਂ ਸਥਾਈ ਨਿਵਾਸੀ ਵਜੋਂ ਕੈਨੇਡਾ 'ਚ ਨੇ, ਹਾਲਾਂਕਿ ਪਿਛਲੇ C U A E T ਉਪਮਾਵਾਂ ਦੇ ਉਲਟ ਇਹਨਾਂ ਵਰਕ ਪਰਮਿਟ ਐਪਲੀਕੇਸ਼ਨਾਂ ਦੀ ਫੀਸ ਤੇ ਛੋਟ ਨਹੀਂ ਹੋਵੇਗੀ। ਓਪਨ ਵਰਕ ਪਰਮਿਟ ਬਿਨੈਕਾਰਾਂ ਦੇ ਪਾਸਪੋਰਟ ਦੀ ਮਿਆਦ ਅਤੇ ਬਾਇਓਮੈਟ੍ਰਿਕਸ ਦੇ ਆਧਾਰ ਤੇ ਤਿੰਨ ਸਾਲਾਂ ਤੱਕ ਵੈਧ ਹੁੰਦਾ ਹੈ। ਯੋਗ ਹੋਣ ਲਈ ਭਾਗੀਦਾਰਾਂ ਨੂੰ C U A E T ਉਪਮਾਂ ਅਤੇ ਤਹਿਤ ਮਨਜ਼ੂਰੀ ਦਿੱਤੀ ਹੋਣੀ ਚਾਹੀਦੀ ਹੈ ਤੇ ਉਹ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਜਾਂ ਫਿਰ ਇਸ ਤੋਂ ਪਹਿਲਾਂ ਕੈਨੇਡਾ ਵਿੱਚ ਆਏ ਹੋਣੇ ਚਾਹੀਦੇ ਨੇ। C U A E T ਨੇ ਅਧਿਕਾਰਕ ਤੌਰ ਤੇ ਪੰਦਰਾਂ ਜੁਲਾਈ ਦੋ ਹਜ਼ਾਰ ਤੇਈ ਵਿੱਚ ਨਵੀਆਂ ਅਰਜ਼ੀਆਂ ਨੂੰ ਸਵੀਕਾਰ ਕਰਨਾ ਬੰਦ ਕਰ ਦਿੱਤਾ ਸੀ। ਜਿਨ੍ਹਾਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਉਹਨਾਂ ਨੂੰ ਇਸ ਸਾਲ ਇਕੱਤੀ ਮਾਰਚ ਤੱਕ ਕੈਨੇਡਾ ਪਹੁੰਚਣ ਲਈ ਪ੍ਰੋਗਰਾਮ ਦੁਆਰਾ ਪੇਸ਼ ਕੀਤੇ ਗਏ ਸਮਰਥਨ ਦਾ ਪੂਰਾ ਲਾਭ ਲੈਣ ਲਈ ਇਸ ਵਿੱਚ ਫੀਸਾਂ ਦੀ ਛੋਟ ਵੀ ਸ਼ਾਮਲ ਸਨ। ਯੂਕਰੇਨੀਅਨ ਲਈ ਬੰਦੋਬਸਤ ਸੇਵਾਵਾਂ ਦੀ ਗੱਲ ਕੀਤੀ ਜਾਵੇ ਤਾਂ C U A E T ਭਾਗੀਦਾਰ ਵਰਤਮਾਨ ਵਿੱਚ ਕੈਨੇਡਾ ਦੇ ਅੰਦਰ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਬਹੁਤ ਸਾਰੀਆਂ ਮੁਫਤ ਬੰਦੋਬਸਤ ਸੇਵਾਵਾਂ ਦਾ ਲਾਭ ਲੈ ਸਕਦੇ ਨੇ। ਇਹਨਾਂ ਵਿੱਚ ਨਵੇਂ ਆਏ ਲੋਕ ਰੁਜ਼ਗਾਰ ਲੱਭਣ, ਸਰਕਾਰੀ ਭਾਸ਼ਾ ਸਿੱਖਣ, ਨਾਗਰਿਕਤਾ ਲਈ ਤਿਆਰ ਕਰਨ ਲਈ ਖਾਸ ਸਮੂਹ ਜਿਵੇਂ ਕਿ ਔਰਤਾਂ, two S L, G B T Q I ਜਾਂ ਫਿਰ ਬਜ਼ੁਰਗਾਂ ਨੂੰ ਨਿਰਦੇਸ਼ਿਤ ਕਰਨ ਵਿੱਚ ਮਦਦ ਕਰਨ ਵਾਲੀਆਂ ਸੇਵਾਵਾਂ ਸ਼ਾਮਲ ਨੇ। ਕੈਨੇਡਾ ਵਿੱਚ ਪਰਿਵਾਰ ਸਮੇਤ ਯੂਕਰੇਨਾਂ ਲਈ ਸਥਾਈ ਨਿਵਾਸ ਮਾਰਗ। ਕੁਝ ਯੂਕਰੇਨ ਕੈਨੇਡੀਅਨ ਸਥਾਈ ਨਿਵਾਸੀ ਰੁਤਬੇ ਲਈ ਸਮਰਪਿਤ ਮਾਰਗ ਲਈ ਵੀ ਯੋਗ ਹੋ ਸਕਦੇ ਨੇ। I R C C ਇਸ ਮਾਰਗ ਰਾਹੀਂ ਬਾਈ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਅਰਜ਼ੀਆਂ ਸਵੀਕਾਰ ਕਰ ਰਿਹਾ ਹੈ। ਯੋਗ ਉਮੀਦਵਾਰਾਂ ਲਈ ਦੋ ਸ਼੍ਰੇਣੀਆਂ ਨੇ, ਹਾਲਾਂਕਿ ਦੋਵੇਂ ਸ਼੍ਰੇਣੀਆਂ ਵਿੱਚ ਬਿਨੈਕਾਰ ਨੂੰ ਕੈਨੇਡਾ ਵਿੱਚ ਪਰਿਵਾਰ ਦੇ ਕਿਸੇ ਮੈਂਬਰ ਨਾਲ ਸੰਬੰਧ ਦਿਖਾਉਣ ਦੇ ਯੋਗ ਹੋਣਾ ਚਾਹੀਦਾ ਜੋ ਪਹਿਲਾਂ ਇੱਕ ਨਾਗਰਿਕ ਜਾਂ ਸਥਾਈ ਨਿਵਾਸੀ ਹੈ, ਉਸ ਵਿੱਚ ਸ਼ਾਮਲ ਨੇ। ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ, ਬੱਚਾ ਉਮਰ ਦੀ ਪਰਵਾਹ ਕੀਤੇ ਬਿਨਾਂ, ਪੋਤਾ, ਮਾਪੇ, ਦਾਦਾ ਦਾਦੀ ਜਾਂ ਫਿਰ ਭੈਣ ਭਰਾ। ਪਹਿਲੀ ਸ਼੍ਰੇਣੀ ਵਿੱਚ ਬਿਨੈਕਾਰ ਨੂੰ ਇੱਕ ਯੂਕਰੇਨੀ ਨਾਗਰਿਕ ਹੋਣਾ ਚਾਹੀਦਾ ਹੈ। ਉਹਨਾਂ ਕੋਲ ਕੈਨੇਡਾ ਵਿੱਚ ਉਹਨਾਂ ਦੇ ਪਰਿਵਾਰ ਮੈਂਬਰਾਂ ਦੁਆਰਾ ਦਸਤਖਤ ਕੀਤੇ ਗਏ ਇੱਕ ਵਿਧਾਨਿਕ ਘੋਸ਼ਣਾ ਪੱਤਰ ਵੀ ਹੋਣੇ ਚਾਹੀਦੇ ਨੇ ਜੋ ਉਹਨਾਂ ਨਾਲ ਰਿਸ਼ਤੇ ਦੀ ਵਿਆਖਿਆ ਕਰਦੇ ਹੋਣ। ਦੂਜੀ ਸ਼੍ਰੇਣੀ ਵਿੱਚ ਯੂਕਰੇਨ ਨਾਗਰਿਕਾਂ ਦੇ ਜੀਵਨ ਸਾਥੀ ਕਮ ਲਾ ਪਾਰਟਨਰ ਲਈ ਹੈ। ਉਹਨਾਂ ਨੂੰ ਇਹ ਸਾਬਤ ਕਰਨ ਦੇ ਯੋਗ ਹੋਣੇ ਚਾਹੀਦੇ ਨੇ ਕਿ ਉਹਨਾਂ ਦੇ ਜੀਵਨ ਸਾਥੀ ਜਾਂ ਸਾਥੀ ਦਾ ਕੈਨੇਡਾ ਵਿੱਚ ਤੁਰੰਤ ਪਰਿਵਾਰ ਹੈ ਅਤੇ ਉਹਨਾਂ ਦਾ ਜੀਵਨ ਸਾਥੀ ਜਾਂ ਸਾਥੀ ਯੂਕਰੇਨ ਛੱਡਣ ਵਿੱਚ ਅਸਮਰਥ, ਲਾਪਤਾ ਹੈ ਜਾਂ ਫਿਰ ਗੁਜ਼ਰ ਗਿਆ ਹੈ। C U A E T ਨੂੰ ਫਰਵਰੀ ਦੋ ਹਜ਼ਾਰ ਬਾਈ ਵਿੱਚ ਰੂਸੀ ਹਮਲੇ ਤੋਂ ਬਾਅਦ ਖੇਤਰ ਵਿੱਚ ਅਸ਼ਾਂਤੀ ਤੋਂ ਭੱਜਣ ਵਾਲੇ ਯੂਕਰੇਨੀਆਂ ਲਈ ਇੱਕ ਅਸਥਾਈ ਉਪਾਅ ਵਜੋਂ ਲਾਂਚ ਕੀਤਾ ਗਿਆ। ਉਪਾਅ ਦੇ ਤਹਿਤ ਯੂਕਰੇਨ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਨੂੰ ਤਿੰਨ ਸਾਲਾਂ ਤੱਕ ਅਸਥਾਈ ਨਿਵਾਸੀ ਵਜੋਂ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਗਈ ਸੀ। ਪਹੁੰਚਣ ਤੋਂ ਬਾਅਦ ਉਹ ਬਿਨਾਂ ਫੀਸ ਅਦਾ ਕੀਤੇ ਵਰਕ ਪਰਮਿਟ ਜਾਂ ਅਧਿਐਨ ਪਰਮਿਟ ਲਈ ਅਰਜ਼ੀ ਦੇ ਸਕਦੇ ਸਨ। ਇਹ ਕੈਨੇਡਾ ਵਿੱਚ ਪਹਿਲਾਂ ਤੋਂ ਮੌਜੂਦ ਕਿਸੇ ਵੀ ਯੂਕਰੇਨੀ ਲੋਕਾਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਨੂੰ ਆਪਣੇ ਕੰਮ ਜਾਂ ਅਧਿਐਨ ਵਰਕ ਪਰਮਿਟ ਤੇ ਵਿਸਥਾਰ ਦੀ ਲੋੜ ਹੈ। I R C ਦੇ ਅੰਕੜਿਆਂ ਦੇ ਅਨੁਸਾਰ ਮਾਰਚ ਸਤਾਰਾਂ ਦੋ ਹਜ਼ਾਰ ਵੀਹ ਤੇ ਅਪ੍ਰੈਲ ਇੱਕ ਦੋ ਹਜ਼ਾਰ ਚੌਵੀ ਦੇ ਵਿਚਕਾਰ ਵਿਭਾਗ ਨੂੰ ਪ੍ਰੋਗਰਾਮ ਲਈ ਗਿਆਰਾਂ ਲੱਖ ਉਣਾਸੀ ਹਜ਼ਾਰ ਤਿੰਨ ਸੌ ਵੀਹ ਅਰਜ਼ੀਆਂ ਪ੍ਰਾਪਤ ਹੋਈਆਂ, ਜਿਸ ਵਿੱਚ ਜਿਸ ਵਿੱਚ ਨੌ ਲੱਖ ਬਾਹਠ ਹਜ਼ਾਰ ਛੇ ਸੌ ਬਾਰਾਂ ਨੂੰ ਮਨਜ਼ੂਰੀ ਦਿੱਤੀ ਗਈ। ਹਾਲਾਂਕਿ ਉਹੀ ਡੇਟਾ ਦਰਸਾਉਂਦਾ ਹੈ ਕਿ ਉਸ ਸਮੇਂ ਵਿੱਚ ਤਿੰਨ ਲੱਖ ਤੋਂ ਘੱਟ ਯੂਕਰੇਨੀਅਨ ਕੈਨੇਡਾ ਵਿੱਚ ਆਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।